ਪ੍ਰਭੂ ਯੀਸ਼ੂ ਮਸੀਹ ਦਾ ਧੰਨਵਾਦ ਹੋਵੇ, ਸ਼ੁਕਰ ਹੋਵੇ। ਸਭ ਮਸੀਹ ਭੈਣ ਭਰਾਵਾਂ ਨੂੰ ਜੈ ਮਸੀਹ ਕੀ। ਔਰ ਪਵਿੱਤਰ ਬਾਈਬਲ ਨੂੰ ਆਪਾਂ ਸਮਝਣ ਦੇ ਲਈ ਯੀਸ਼ੂ ਮਸੀਹ ਦੀਆਂ ਦ੍ਰਿਸ਼ਟਾਂਤਾਂ ਵਿੱਚ ਗੱਲਾਂ ਨੂੰ ਜੋ ਬੋਲੀਆਂ ਗਈਆਂ ਨੇ, ਭੇਤਾਂ ਵਿੱਚ, ਬੁਝਾਰਤਾਂ ਵਿੱਚ ਯੀਸ਼ੂ ਮਸੀਹ ਨੇ ਗੱਲਾਂ ਕੀਤੀਆਂ ਨੇ, ਉਹਨਾਂ ਨੂੰ ਸਮਝਣ ਦੇ ਲਈ ਆਪਾਂ ਪਹਿਲਾਂ ਪਵਿੱਤਰ ਬਾਈਬਲ ਦੇ ਵਿੱਚੋਂ ਇੱਕ ਆਇਤ ਪੜ੍ਹਾਂਗੇ। ਸੰਤ ਮੱਤੀ ਦੀ ਅੰਜੀਲ, ਉਹਦਾ 13 ਬਾਬ ਅਤੇ ਉਸ ਦੀ 33 ਆਇਤ ਮੈਂ ਤੁਹਾਡੇ ਸਾਹਮਣੇ ਪੜ੍ਹਾਂਗਾ, ਜਿਸ ਦੇ ਵਿੱਚ ਇਹ ਇਸ ਤਰ੍ਹਾਂ ਲਿਖਿਆ, 13 ਦੀ 34 ਆਇਤ। ਇਹ ਸਾਰੀਆਂ ਗੱਲਾਂ ਯਿਸੂ ਨੇ ਲੋਕਾਂ ਨੂੰ ਦ੍ਰਿਸ਼ਟਾਂਤਾਂ ਵਿੱਚ ਸੁਣਾਈਆਂ ਅਤੇ ਬਿਨਾਂ ਦ੍ਰਿਸ਼ਟਾਂਤ ਤੋਂ ਉਹ ਉਹਨਾਂ ਨਾਲ ਨਹੀਂ ਸੀ ਬੋਲਦਾ। ਸੋ ਮੱਤੀ ਦੀ ਇੰਜੀਲ 13 ਬਾਬ ਉਸ ਦੀ 34 ਆਇਤ ਮੈਂ ਤੁਹਾਡੇ ਸਾਹਮਣੇ ਪੜ੍ਹੀ ਹੈ ਕਿ ਯੀਸ਼ੂ ਮਸੀਹ ਨੇ ਸਾਰੀਆਂ ਗੱਲਾਂ ਲੋਕਾਂ ਦੇ ਨਾਲ ਦ੍ਰਿਸ਼ਟਾਂਤਾਂ ਵਿੱਚ, ਬੁਝਾਰਤਾਂ ਵਿੱਚ, ਭੇਤਾਂ ਵਿੱਚ ਕੀਤੀਆਂ ਔਰ ਬਿਨਾਂ ਦ੍ਰਿਸ਼ਟਾਂਤ ਤੋਂ ਯੀਸ਼ੂ ਮਸੀਹ ਉਹਨਾਂ ਲੋਕਾਂ ਦੇ ਨਾਲ ਨਹੀਂ ਸੀ ਬੋਲਦਾ। ਆਓ ਹੁਣ ਦੇਖਦੇ ਹਾਂ ਕਿਹੜੀਆਂ-ਕਿਹੜੀਆਂ ਗੱਲਾਂ ਨੇ। ਮੱਤੀ 13 ਵਿੱਚ ਵੀ ਬਹੁਤ ਸਾਰੀਆਂ ਗੱਲਾਂ ਜੋ ਯੀਸ਼ੂ ਮਸੀਹ ਨੇ ਦ੍ਰਿਸ਼ਟਾਂਤਾਂ ਦੇ ਵਿੱਚ ਕੀਤੀਆਂ ਨੇ। ਔਰ ਆਪਾਂ ਹੁਣ ਪੜ੍ਹਾਂਗੇ ਮੱਤੀ ਦੀ ਅੰਜੀਲ, ਉਸ ਦਾ 28 ਬਾਬ ਅਤੇ ਉਸ ਦੀ 19 ਅਤੇ 18 ਆਇਤ ਨੂੰ ਪੜ੍ਹਾਂਗੇ, ਤਾਂ ਕਿ ਪਰਮੇਸ਼ਰ ਦਾ ਵਚਨ ਜਿਹੜਾ ਆ ਉਹ ਸਾਨੂੰ ਸਮਝ ਆ ਸਕੇ। ਇਹ ਅੱਜ ਤੱਕ ਕਿਸੇ ਨੂੰ ਸਮਝ ਵਿੱਚ ਨਹੀਂ ਆਇਆ। ਜਿੱਥੋਂ ਤੱਕ ਮੈਂ ਸਮਝਦਾ ਵਾਂ ਕਿ ਸਾਡੇ ਦਿਨਾਂ ਵਿੱਚ ਪ੍ਰਭੂ ਨੇ ਇੱਕ ਦਾਸ ਨੂੰ, ਇੱਕ ਅਭਿਸ਼ਿਕਤ ਨਬੀ ਨੂੰ ਭੇਜਿਆ, ਜਿਸ ਦੇ ਉੱਤੇ ਪ੍ਰਭੂ ਨੇ ਭੇਤਾਂ ਨੂੰ ਖੋਲ੍ਹਿਆ, ਜਿਸ ਦੇ ਦੁਆਰਾ ਸਾਨੂੰ ਵੀ ਅੱਗੋਂ ਸਿੱਖਿਆ ਮਿਲੀ ਤੇ ਪਤਾ ਲੱਗਿਆ ਸਾਨੂੰ, ਔਰ ਇੱਕ ਬਹੁਤ ਵੱਡਾ ਭੇਤ ਹੈ। ਆਓ ਆਪਾਂ ਪੜ੍ਹਦੇ ਹਾਂ ਮੱਤੀ 28 ਬਾਬ ਉਹਦੀ 19 ਆਇਤ ਨੂੰ। ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਅਤੇ ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ, ਔਰ ਉਹਨਾਂ ਨੂੰ ਸਿਖਾਓ ਭਈ ਉਹ ਸਾਰੀਆਂ ਗੱਲਾਂ ਦੀ ਪਾਲਣਾ ਕਰਨ ਜਿਨ੍ਹਾਂ ਦਾ ਮੈਂ ਤੁਹਾਨੂੰ ਹੁਕਮ ਦਿੱਤਾ ਹੈ। ਅਤੇ ਵੇਖੋ, ਯੁੱਗ ਦੇ ਅੰਤ ਤੀਕਰ ਹਰ ਵੇਲੇ ਮੈਂ ਤੁਹਾਡੇ ਨਾਲ ਹਾਂ। ਇਹਦੇ ਬਹੁਤ ਵੱਡਾ, ਦੋ ਆਇਤਾਂ ਦੇ ਅੰਦਰ ਬਹੁਤ ਵੱਡਾ ਭੇਤ ਹੈ। ਮਗਰ ਲੋਕ ਇਹਨੂੰ ਸਿੱਧਾ ਸਿੱਧਾ ਇਸੇ ਤਰ੍ਹਾਂ ਹੀ ਪੜ੍ਹਦੇ ਜਿੱਦਾਂ ਇਹ ਲਿਖਿਆ, ਪਰ ਇਸ ਤਰ੍ਹਾਂ ਜਿੱਦਾਂ ਲਿਖਿਆ ਇੰਨਾ ਕੁ ਨਹੀਂ ਹੈ। ਯੀਸ਼ੂ ਮਸੀਹ ਦੇ ਇੱਕ ਇੱਕ ਅਲਫਾਜ਼ ਦਾ ਬੜਾ ਵੱਡਾ ਮਤਲਬ ਹੈ। ਜਿਸ ਤਰ੍ਹਾਂ ਯੀਸ਼ੂ ਮਸੀਹ ਨੇ ਕਿਹਾ, ਮੈਂ ਰਾਹ ਅਤੇ ਹੱਕ ਅਤੇ ਸੱਚਾਈ ਅਤੇ ਜੀਵਨ ਹਾਂ। ਹੁਣ ਤੁਸੀਂ ਸਮਝ ਸਕਦੇ ਇਹਨਾਂ ਗੱਲਾਂ ਨੂੰ ਕਿ ਯੀਸ਼ੂ ਮਸੀਹ ਕੋਈ ਉਹ ਰਾਹ ਨਹੀਂ ਹੈ ਜਿਹੜਾ ਸਾਡੇ ਪਿੰਡ ਤੋਂ ਸ਼ਹਿਰ ਵੱਲ ਨੂੰ ਜਾਂਦਾ, ਉਹ ਰਾਹ ਸਵਰਗ ਨੂੰ ਜਾਣ ਵਾਲਾ ਹੈ। ਉਸਨੇ ਆਖਿਆ, ਮੈਂ ਹੱਕ ਹਾਂ, ਮੈਂ ਸੱਚਾਈ ਹਾਂ। ਔਰ ਸੱਚਾਈ ਕੀ ਹੈ? ਸੱਚਾਈ ਉਹ ਹੈ ਜਿਹੜੀ ਸਾਨੂੰ ਸਵਰਗ ਦਾ ਮਾਰਗ ਦਿਖਾਉਂਦੀ ਹੈ। ਯਿਸੂ ਮਸੀਹ ਨੇ ਕਿਹਾ, ਮੈਂ ਚਾਨਣ ਹਾਂ। ਯਿਸੂ ਮਸੀਹ ਕੋਈ ਬਲਬ ਨਹੀਂ ਹੈ, ਕੋਈ ਦੀਵਾ ਨਹੀਂ ਹੈ, ਕੋਈ ਮੋਮਬੱਤੀ ਨਹੀਂ ਹੈ ਕਿ ਉਹ ਚਾਨਣ ਕਰਦਾ। ਪਰ ਯਿਸੂ ਮਸੀਹ ਇਸ ਤਰ੍ਹਾਂ ਦਾ ਚਾਨਣ ਹੈ ਕਿ ਉਹਦੇ ਬੋਲਣ ਨਾਲ, ਉਹਦੇ ਵਚਨ ਨੂੰ ਪ੍ਰਚਾਰ ਕਰਨ ਦੇ ਨਾਲ, ਜਦ ਉਹਨੇ ਵਚਨ ਬੋਲਿਆ, ਜਦ ਸਾਨੂੰ ਸਮਝ 'ਚ ਆਇਆ, ਤਾਂ ਸਾਡੇ ਜੀਵਨ ਚੋਂ ਹਨੇਰਾ ਦੂਰ ਹੋ ਗਿਆ, ਸਾਡੇ ਜੀਵਨ ਚੋਂ ਝੂਠੀ ਸਿੱਖਿਆ ਦੂਰ ਹੋ ਗਈ। ਤਾਂ ਝੂਠੀ ਸਿੱਖਿਆ ਨੂੰ ਦੂਰ ਕਰਨ ਵਾਸਤੇ ਹਨੇਰਾ ਆਇਆ।
ਜੇਕਰ ਝੂਠ ਤੇ ਸੱਚ ਜਿਹੜੇ ਦੋਵੇਂ, ਮਾਫ਼ ਕਰਨਾ, ਝੂਠ ਤੇ ਸੱਚ ਅਤੇ ਹਨੇਰਾ ਤੇ ਚਾਨਣ ਦੋਵੇਂ ਕਦੇ ਵੀ ਇਕੱਠੇ ਰਹਿ ਨਹੀਂ ਸਕਦੇ। ਤੁਸੀਂ ਇੱਕ ਕਮਰੇ ਵਿੱਚ ਐਂਟਰੀ ਕਰੋ ਰਾਤ ਨੂੰ ਔਰ ਆਪਣੇ ਕਮਰੇ ਦੇ ਅੰਦਰ ਜਦੋਂ ਤੁਸੀਂ ਬੂਹਾ ਖੋਲ੍ਹਦੇ ਹੋ, ਹਨੇਰਾ ਹੁੰਦਾ, ਤੁਸੀਂ ਲਾਈਟ ਦਾ ਸੁੱਚ ਔਨ ਕਰਦੇ ਹੋ ਤੇ ਹਨੇਰਾ ਭੱਜ ਜਾਂਦਾ, ਕਿਉਂਕਿ ਦੋਵੇਂ ਇਕੱਠੇ ਨਹੀਂ ਰਹਿ ਸਕਦੇ ਕਦੇ ਵੀ, ਕਦੇ ਵੀ ਨਹੀਂ ਰਹਿ ਸਕਦੇ। ਔਰ ਇਸੇ ਕਰਕੇ ਪਰਮੇਸ਼ਰ ਨੇ ਇੱਕ ਕੰਮ ਕੀਤਾ ਸ਼ੁਰੂ ਤੋਂ, ਜਦ ਅਦਨ ਦੇ ਬਾਗ ਵਿੱਚ ਉਸਨੇ ਸ੍ਰਿਸ਼ਟੀ ਦੀ ਰਚਨਾ ਕੀਤੀ, ਲਿਖਿਆ ਉਹਨੇ ਹਨੇਰੇ ਤੋਂ ਚਾਨਣ ਨੂੰ ਵੱਖਰਾ ਕੀਤਾ। ਸੋ ਅੱਜ ਵੀ ਭੈਣ ਭਰਾਵੋ, ਜਿਹੜੀਆਂ ਲਿਖਤਾਂ ਮੈਂ ਤੁਹਾਡੇ ਸਾਹਮਣੇ ਪੜ੍ਹੀਆਂ ਨੇ, ਇਹ ਹਨੇਰੇ ਤੋਂ ਚਾਨਣ ਨੂੰ ਅੱਜ ਅਲੱਗ ਕਰਨਗੀਆਂ। ਸੋ ਜਦੋਂ ਪ੍ਰਭੂ ਯਿਸੂ ਮਸੀਹ ਜੀ ਉੱਠਿਆ ਔਰ ਉਸ ਦੇ ਜੀ ਉੱਠਣ ਤੋਂ ਬਾਅਦ ਉਸ ਨੇ ਆਪਣੇ ਚੇਲਿਆਂ ਨੂੰ ਵਿਖਾਈ ਦਿੱਤਾ, 40 ਦਿਨ ਤੇ 40 ਰਾਤਾਂ ਉਹਨਾਂ ਨੂੰ ਦਰਸ਼ਨ ਦਿੰਦਾ ਰਿਹਾ ਔਰ ਉਹਨਾਂ ਦੇ ਨਾਲ ਗੱਲਾਂ ਕਰਦਾ ਰਿਹਾ। ਔਰ ਆਖਰੀ ਦਿਨ ਜਦ ਉਹਨੇ ਗੱਲਾਂ ਕੀਤੀਆਂ, ਜਦ ਉਹ ਅਸਮਾਨ ਉੱਪਰ ਉਠਾਏ ਜਾਣ ਵਾਲਾ ਸੀ, ਤੇ ਉਸ ਨੇ ਇੱਕ ਹੁਕਮ ਦਿੱਤਾ। ਮੱਤੀ 28 ਦੀ 18 ਤੇ 19, ਮਾਫ਼ ਕਰਨਾ, 19 ਤੇ 20 ਆਇਤ ਵਿੱਚ ਉਸ ਨੇ ਉਹਨਾਂ ਨੂੰ ਆਖਿਆ, ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ ਦਿਓ। ਸੋ ਅਜ਼ੀਜ਼ ਭੈਣ ਭਰਾਵੋ, ਲੋਕ ਅੱਜ ਤੱਕ ਇਸ ਵਚਨ ਨੂੰ ਸਮਝ ਨਹੀਂ ਸਕੇ, ਪਰ ਤੁਸੀਂ ਇਹ ਸਮਝਣਾ, ਇਹ ਗੱਲ ਯਿਸੂ ਮਸੀਹ ਕਿਹਦੇ ਨਾਲ ਕਰ ਰਿਹਾ ਹੈ? ਇਹ ਗੱਲ ਇੱਥੇ ਪ੍ਰਭੂ ਯਿਸੂ ਮਸੀਹ ਆਪਣੇ 11 ਚੇਲਿਆਂ ਦੇ ਨਾਲ ਕਰ ਰਿਹਾ ਹੈ। ਔਰ ਚੇਲੇ ਬਣਾਉਣ ਦਾ ਅਧਿਕਾਰ, ਚੇਲੇ ਬਣਾਉਣ ਦਾ ਅਖਤਿਆਰ, ਚੇਲੇ ਬਣਾਉਣ ਦਾ ਹੁਕਮ ਇਸ ਧਰਤੀ ਦੇ ਉੱਤੇ ਪਹਿਲੀ ਵਾਰ ਜਦ ਸੇਵਕਾਈ ਸ਼ੁਰੂ ਹੋਈ, ਯਿਸੂ ਮਸੀਹ ਦੇ ਅਸਮਾਨ ਦੇ ਉੱਪਰ ਉਠਾਏ ਜਾਣ ਤੋਂ ਬਾਅਦ ਜੇ ਕੋਈ ਸੇਵਾ ਸ਼ੁਰੂ ਹੋਈ ਹੈ, ਤਾਂ ਉਹ ਯਿਸੂ ਮਸੀਹ ਦੇ 11 ਚੇਲਿਆਂ ਨੇ ਸੇਵਕਾਈ ਨੂੰ ਸ਼ੁਰੂ ਕੀਤਾ ਹੈ। ਠੀਕ ਉਹਨਾਂ ਤੋਂ ਬਾਅਦ ਚ 54 ਸਦੀ ਦੇ ਵਿੱਚ ਸੰਤ ਪੌਲੁਸ ਦਾ ਚੁਣਾਵ ਹੋਇਆ। ਉਸ 54 ਸਦੀ ਦੇ ਵਿੱਚ ਆਇਆ, 54 AD ਦੇ ਵਿੱਚ ਸੰਤ ਪੌਲੁਸ ਸੇਵਕਾਈ ਕਰਨ ਦੇ ਲਈ ਆਇਆ, ਪਰ ਉਸ ਤੋਂ ਪਹਿਲਾਂ 11 ਚੇਲੇ ਹੀ ਸੇਵਕਾਈ ਕਰਦੇ ਰਹੇ ਨੇ ਤੇ 12ਵਾਂ ਜਿਹੜਾ ਉਹ ਸੰਤ ਪੌਲੁਸ ਗਿਣਿਆ ਗਿਆ। ਭੈਣ ਭਰਾਵੋ, ਇੱਥੇ ਉਹਨੇ ਕਿਹਾ, ਇਸ ਲਈ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ, ਉਹਨਾਂ ਨੂੰ ਪਿਤਾ ਤੇ ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਬਪਤਿਸਮਾ। ਇਹ ਹੁਕਮ ਚੇਲਿਆਂ ਨੂੰ ਮਿਲਿਆ, ਨਾ ਕਿ ਤੁਹਾਨੂੰ ਮਿਲਿਆ, ਨਾ ਕਿ ਮੈਨੂੰ ਮਿਲਿਆ। ਕਿਉਂਕਿ ਪਹਿਲੀ ਵਾਰ ਸੇਵਕਾਈ ਜਦ ਧਰਤੀ ਉੱਤੇ ਸ਼ੁਰੂ ਹੋਈ ਤਾਂ ਉਹਨਾਂ ਲੋਕਾਂ ਨੇ ਕੀਤੀ, ਸਾਡੇ ਤੋਂ ਇਹ ਸੇਵਕਾਈ ਸ਼ੁਰੂ ਨਹੀਂ ਹੋਈ। ਮੈਂ ਸ਼ੁਰੂ ਨਹੀਂ ਕੀਤੀ, ਤੁਸੀਂ ਨਹੀਂ ਸ਼ੁਰੂ ਕੀਤੀ। ਅੱਜ ਦੇ ਜਿਹੜੇ ਕਾਲਜ ਨੇ, ਜਿਹੜੇ ਮਿਸ਼ਨਰੀਆਂ, ਜਥੇਬੰਦੀਆਂ ਨੇ, ਇਹ ਕਿਸੇ ਨੇ ਸੇਵਾ ਨਹੀਂ ਸ਼ੁਰੂ ਕੀਤੀ। ਸਭ ਤੋਂ ਪਹਿਲਾ ਜਿਹੜਾ ਅਧਿਕਾਰ ਸੀ, ਜਿਹੜਾ ਪਹਿਲਾ ਸਮਾਂ ਸੀ, ਜਿਹੜਾ ਪਹਿਲਾ ਅਖਤਿਆਰ ਦਿੱਤਾ ਗਿਆ, ਜਿਹੜੀ ਪਹਿਲੀ ਕਮਾਂਡਮੈਂਟ ਦਿੱਤੀ ਗਈ, ਉਹ ਕਮਾਂਡਮੈਂਟ ਯਿਸੂ ਮਸੀਹ ਦੇ ਵੱਲੋਂ ਆਪਣੇ 11 ਚੇਲਿਆਂ ਨੂੰ ਦਿੱਤੀ ਗਈ ਔਰ 11 ਚੇਲਿਆਂ ਨੇ ਸੇਵਕਾਈ ਸ਼ੁਰੂ ਕੀਤੀ। ਆਓ ਆਪਾਂ ਅੱਗੇ ਚੱਲਦੇ ਹਾਂ ਕਿ ਕਿੱਥੇ ਇਹਨਾਂ ਚੇਲਿਆਂ ਨੇ ਸੇਵਕਾਈ ਨੂੰ ਸ਼ੁਰੂ ਕੀਤਾ ਹੈ। ਭੈਣ ਭਰਾਵੋ, ਇੱਥੇ ਨਹੀਂ ਹੈ ਵੀ ਇੰਨਾ ਬੋਲ ਦੇਣ ਦੇ ਨਾਲ ਸੇਵਕਾਈ ਸ਼ੁਰੂ ਹੋ ਗਈ। ਇਸ ਤੋਂ ਬਾਅਦ ਅਸੀਂ ਕੁਝ ਲਿਖਤਾਂ ਲਵਾਂਗੇ ਕਿ ਯਿਸੂ ਮਸੀਹ ਨੇ ਇਹਨਾਂ ਨੂੰ ਸਵਰਗ ਦੇ ਰਾਜ ਦੇ ਭੇਤਾਂ ਦੀ ਸਮਝ ਵੀ ਦਿੱਤੀ। ਲੂਕਾ ਦੀ ਅੰਜੀਲ 8 ਬਾਬ ਉਹਦੀ 9 ਆਇਤ ਮੈਂ ਪੜ੍ਹਦਾ ਹਾਂ। ਉਸ ਦੇ ਚੇਲਿਆਂ ਨੇ ਪੁੱਛਿਆ, ਤੂੰ ਕਿਉਂ ਇਹਨਾਂ ਨਾਲ ਦ੍ਰਿਸ਼ਟਾਂਤਾਂ ਵਿੱਚ ਗੱਲਾਂ ਕਰਦਾ ਹੈ? ਉਸ ਦੇ ਚੇਲਿਆਂ ਨੇ ਉਸ ਤੋਂ ਪੁੱਛਿਆ, ਤੂੰ ਦ੍ਰਿਸ਼ਟਾਂਤਾਂ ਵਿੱਚ ਕਿਉਂ ਗੱਲਾਂ ਕਰਦਾ ਹੈ? ਲੋਕਾਂ ਨੂੰ ਸਮਝ ਨਹੀਂ ਆ ਰਹੀ। ਅਸਲ ਕਹਾਣੀ ਇਹ ਸੀ ਵੀ ਉਹ ਚੇਲਿਆਂ ਦੇ ਵੀ ਸਮਝ 'ਚ ਨਹੀਂ ਆ ਰਹੀ ਸੀ। 10ਵੀਂ ਆਇਤ ਕੀ ਕਹਿੰਦੀ ਹੈ? ਲੂਕਾ ਦੀ ਇੰਜੀਲ 8 ਬਾਬ ਉਹਦੀ 10ਵੀਂ ਆਇਤ ਵਿੱਚ ਲਿਖਿਆ, ਔਰ ਉਸ ਨੇ ਕਿਹਾ, ਪਰਮੇਸ਼ਰ ਦੇ ਰਾਜ ਦੇ ਭੇਤਾਂ ਦੀ ਸਮਝ ਤੁਹਾਨੂੰ ਦਿੱਤੀ ਗਈ ਹੈ, ਪਰ ਹੋਰਨਾਂ ਨੂੰ ਤਾਂ ਦ੍ਰਿਸ਼ਟਾਂਤਾਂ ਵਿੱਚ ਹੀ ਸੁਣਾਇਆ ਜਾਂਦਾ ਹੈ, ਭਈ ਉਹ ਵੇਖਦੇ ਹੋਏ ਨਾ ਵੇਖਣ ਅਤੇ ਸੁਣਦੇ ਹੋਏ ਨਾ ਸਮਝਣ।
ਵੇਖੋ, ਪਰਮੇਸ਼ਰ ਦੀ ਇੱਛਾ ਹੈ ਕਿ ਮੈਂ ਭੇਤਾਂ ਵਿੱਚ ਬੋਲਿਆ, ਲੋਕਾਂ ਨੂੰ ਭੇਤ ਹੀ ਸਮਝ ਲੱਗੇ ਵੀ ਇਹ ਭੇਤ ਵਿੱਚ ਲਿਖਿਆ, ਉਹਨੂੰ ਉਦਾਂ ਹੀ ਮੰਨਣ, ਉਹਨਾਂ ਨੂੰ ਸਮਝ 'ਚ ਨਹੀਂ ਆਉਣੀ ਚਾਹੀਦੀ। ਪਰਮੇਸ਼ਰ ਖੁਦ ਨਹੀਂ ਚਾਹੁੰਦਾ, ਉਹ ਚਾਹੁੰਦਾ ਕਿ ਸਿਰਫ ਤੋਂ ਸਿਰਫ ਉਹਦੀ ਲਾੜੀ, ਉਹਦੀ ਬਰਾਈਡ, ਉਹਦੀ ਦੁਲਹਨ ਨੂੰ ਇਹ ਵਚਨ ਸਮਝ 'ਚ ਆਵੇ। ਆਓ ਥੋੜ੍ਹਾ ਅੱਗੇ ਵਧਦੇ ਚੱਲਦੇ ਹਾਂ। ਅੱਗੇ ਮੈਂ ਪੜ੍ਹਾਂਗਾ ਯੂਹੰਨਾ ਦੀ ਅੰਜੀਲ, ਉਹਦਾ 14 ਬਾਬ ਤੇ ਉਹਦੀ 26 ਆਇਤ। ਬੜੀਆਂ ਛੋਟੇ ਛੋਟੇ ਹਵਾਲੇ ਮੈਂ ਤੁਹਾਨੂੰ ਦਊਂਗਾ, ਬੜੇ ਸਿੰਪਲ ਢੰਗ ਦੇ ਨਾਲ ਮੈਂ ਗੱਲ ਨੂੰ ਰੱਖੂੰਗਾ ਤਾਂ ਕਿ ਸਧਾਰਨ ਢੰਗ ਦੇ ਨਾਲ ਕੋਈ ਵੀ ਭਾਈ, ਕੋਈ ਵੀ ਭੈਣ ਇਸ ਗੱਲ ਨੂੰ ਸਮਝ ਸਕੇ ਔਰ ਇਸ ਗੱਲ ਨੂੰ ਉਹ ਆਪਣੇ ਜੀਵਨ ਦੇ ਵਿੱਚ ਲੈ ਸਕੇ ਤੇ ਪਰਮੇਸ਼ਰ ਦੇ ਰਾਜ ਦਾ ਵਾਰਸ ਬਣ ਸਕੇ। ਸੋ ਮੈਂ ਪੜ੍ਹਦਾ ਹਾਂ ਤੁਹਾਡੇ ਸਾਹਮਣੇ ਯੂਹੰਨਾ 14 ਦੀ 26। ਪਰ ਉਹ ਸਹਾਇਕ ਅਰਥਾਤ ਪਵਿੱਤਰ ਆਤਮਾ, ਜਿਸ ਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਸੋ ਤੁਹਾਨੂੰ ਸਭੋ ਕੁਝ ਸਿਖਾਲੇਗਾ ਤੇ ਸਭੋ ਕੁਝ ਜੋ ਮੈਂ ਤੁਹਾਨੂੰ ਆਖਿਆ ਤੁਹਾਨੂੰ ਚੇਤੇ ਕਰਾਵੇਗਾ। ਤੋ ਯੀਸ਼ੂ ਮਸੀਹ ਨੇ ਕਿਹਾ, ਉਹ ਸਹਾਇਕ ਪਵਿੱਤਰ ਆਤਮਾ ਕਿਹਦੇ ਨਾਮ ਉੱਤੇ ਆਵੇਗਾ? ਮੇਰੇ ਨਾਮ ਉੱਤੇ ਆਵੇਗਾ, ਉਹ ਹੀ ਤੁਹਾਨੂੰ ਸਿਖਾਵੇਗਾ। ਹੁਣ ਲੋਕਾਂ ਦੇ ਕੋਲ ਪਵਿੱਤਰ ਆਤਮਾ ਤਾਂ ਹੈ ਨਹੀਂ ਗਾ ਅੱਜ, ਪਰ ਚੇਲਿਆਂ ਨੇ ਪਾ ਲਿਆ ਸੀ ਪਵਿੱਤਰ ਆਤਮਾ। ਉਹਨਾਂ ਕੋਲੇ ਪੰਤੇਕੁਸਤ ਵਾਲੇ ਦਿਨ ਰਸੂਲਾਂ ਦੇ ਕਰਤੱਬ 2 ਅਧਿਆਇ ਵਿੱਚ ਪਵਿੱਤਰ ਆਤਮਾ ਆਇਆ ਤੇ ਪਵਿੱਤਰ ਆਤਮਾ ਨੇ ਆ ਕੇ ਉਹਨਾਂ ਨੂੰ ਭੇਤਾਂ ਦੀਆਂ ਗੱਲਾਂ ਕੀ ਕਰ ਦਿੱਤੀਆਂ? ਸਮਝਾ ਦਿੱਤੀਆਂ ਭਰਾਵੋ। ਹੁਣ ਇੱਥੇ ਉਹਨੇ ਕਿਹਾ ਵੀ ਉਹ ਸਹਾਇਕ ਅਰਥਾਤ ਪਵਿੱਤਰ ਆਤਮਾ, ਜਿਸ ਨੂੰ ਪਿਤਾ ਮੇਰੇ ਨਾਮ ਉੱਤੇ ਘੱਲੇਗਾ, ਸੋ ਤੁਹਾਨੂੰ ਸਭੋ ਕੁਝ ਸਿਖਾਵੇਗਾ ਤੇ ਜੋ ਮੈਂ ਤੁਹਾਨੂੰ ਆਖਿਆ ਸੀ ਤੁਹਾਨੂੰ ਚੇਤੇ ਵੀ ਕਰਾਵੇਗਾ। ਹੁਣ ਆਪਾਂ ਪੜ੍ਹਦੇ ਹਾਂ ਰਸੂਲਾਂ ਦੇ ਕਰਤੱਬ 1 ਬਾਬ ਉਹਦੀ 8 ਆਇਤ। ਪਰ ਜਾਂ ਪਵਿੱਤਰ ਆਤਮਾ ਤੁਹਾਡੇ ਉੱਤੇ ਆਵੇਗਾ, ਤੁਸੀਂ ਸ਼ਕਤੀ ਪਾਓਗੇ ਅਤੇ ਯਰੂਸ਼ਲਮ ਅਰ ਸਾਮਰੀਆ, ਯਹੂਦੀਆ ਸਗੋਂ ਧਰਤੀ ਦੇ ਬੰਨੇ ਤੀਕ ਤੁਸੀਂ ਮੇਰੇ ਗਵਾਹ ਹੋਵੋਗੇ। ਉਹ ਚੇਲੇ ਜਿਹੜੇ ਪਹਿਲਾਂ ਮੁੱਕਰਦੇ ਸੀ, ਜਿਹੜੇ ਕਹਿੰਦੇ ਅਸੀਂ ਯਿਸੂ ਨੂੰ ਨਹੀਂ ਜਾਣਦੇ, ਉਹ ਲੁਕ ਗਏ, ਉਹ ਭੱਜ ਗਏ ਗਤਸਮਨੀ ਬਾਗ ਚੋਂ, ਕਿਉਂਕਿ ਪਵਿੱਤਰ ਆਤਮਾ ਤੋਂ ਖਾਲੀ ਸੀ। ਪਵਿੱਤਰ ਆਤਮਾ ਯੀਸ਼ੂ ਮਸੀਹ ਦੇ ਅੰਦਰ ਸੀ। ਜਦ ਤੱਕ ਯੀਸ਼ੂ ਮਸੀਹ ਕੁਰਬਾਨ ਨਹੀਂ ਹੋਇਆ, ਪਵਿੱਤਰ ਆਤਮਾ ਯੀਸ਼ੂ ਮਸੀਹ ਦੇ ਅੰਦਰ ਸੀ। ਜਦ ਯੀਸ਼ੂ ਮਸੀਹ ਨੇ ਕੁਰਬਾਨੀ ਦੇ ਦਿੱਤੀ ਤਾਂ ਪਵਿੱਤਰ ਆਤਮਾ ਯੀਸ਼ੂ ਮਸੀਹ ਨੂੰ ਮੁਰਦਿਆਂ ਵਿੱਚੋਂ ਜਿਵਾਲ ਕੇ ਤਾਂਹ ਲੈ ਗਿਆ ਔਰ ਉਹੋ ਹੀ ਪਵਿੱਤਰ ਆਤਮਾ ਪਰਤ ਕੇ ਈਦ ਪੰਤੇਕੁਸਤ ਦੇ ਦਿਨ ਰਸੂਲਾਂ ਦੇ ਉੱਤੇ ਆਇਆ। ਪਵਿੱਤਰ ਆਤਮਾ ਮਾਨੇ ਕਿ ਪਰਮੇਸ਼ਰ ਦਾ ਆਪਣਾ ਆਤਮਾ, ਪਰਮੇਸ਼ਰ ਦਾ ਆਪਣਾ ਸੁਭਾਅ, ਪਰਮੇਸ਼ਰ ਦਾ ਆਪਣਾ ਜੀਵਨ, ਉਹ ਰਸੂਲਾਂ ਦੇ ਉੱਤੇ ਆਇਆ। ਆਪਾਂ ਹੁਣ ਰਸੂਲਾਂ ਦੀ ਕਿਤਾਬ ਨੂੰ ਪੜ੍ਹਦੇ ਹਾਂ, 2 ਅਧਿਆਏ, ਰਸੂਲਾਂ ਦੇ ਕਰਤੱਬ, ਦੂਸਰਾ ਅਧਿਆਇ। ਜਾਂ ਪੰਤੇਕੁਸਤ ਦਾ ਦਿਨ ਆਇਆ, ਉਹ ਸਭ ਇੱਕ ਥਾਂ ਤੇ ਇਕੱਠੇ ਸਨ ਔਰ ਅਚਾਨਕ ਆਕਾਸ਼ ਤੋਂ ਇੱਕ ਗੂੰਜ ਆਈ, ਜਿਹੀ ਵੱਡੀ ਭਾਰੀ ਹਨੇਰੀ ਦੇ ਵਗਣ ਦੀ ਹੁੰਦੀ ਹੈ। ਉਸ ਨਾਲ ਸਾਰਾ ਘਰ ਜਿੱਥੇ ਉਹ ਬੈਠੇ ਸਨ ਭਰ ਗਿਆ ਔਰ ਉਹਨਾਂ ਨੂੰ ਅੱਗ ਦੀਆਂ ਜੀਭਾਂ ਵੱਖਰੀਆਂ ਵੱਖਰੀਆਂ ਹੁੰਦੀਆਂ ਵਿਖਾਈ ਦਿੱਤੀਆਂ ਅਤੇ ਉਹ ਤਦ ਉਹਨਾਂ ਵਿੱਚੋਂ ਹਰੇਕ ਉੱਤੇ ਠਹਿਰਿਆ। ਤਦ ਉਹ ਸਭੇ ਪਵਿੱਤਰ ਆਤਮਾ ਦੇ ਨਾਲ ਭਰ ਗਏ, ਹੋਰ ਹੋਰ ਬੋਲੀਆਂ ਬੋਲਣ ਲੱਗੇ, ਜਿਵੇਂ ਆਤਮਾ ਨੇ ਉਹਨਾਂ ਨੂੰ ਬੋਲਣ ਦਿੱਤਾ। ਸੋ ਹੁਣ ਭੈਣ ਭਰਾਵੋ, ਇਹ ਚੇਲੇ ਜਿਹੜੇ ਨੇ, ਇਹਨਾਂ ਨੇ ਸੇਵਾ ਇੱਥੇ 2 ਅਧਿਆਏ ਦੇ ਅੰਦਰ ਯੀਸ਼ੂ ਮਸੀਹ ਦੇ ਜੀ ਉੱਠਣ ਤੋਂ, ਅਸਮਾਨ ਤੇ ਉਠਾਏ ਜਾਣ ਤੋਂ ਠੀਕ 50 ਦਿਨ ਬਾਅਦ ਇਹ ਸੇਵਾ ਸ਼ੁਰੂ ਕੀਤੀ ਹੈ। 49 ਦਿਨ, ਸੱਤੂ ਸੱਤਾ 49, ਔਰ ਇਹ 50ਵਾਂ ਦਿਨ ਸੀਗਾ, ਜਿਹਨੂੰ ਪੰਤੇਕੁਸਤ ਦਾ ਦਿਨ ਕਹਿੰਦੇ ਆ। ਔਰ ਇਹ ਪੰਤੇਕੁਸਤ ਦਾ ਤਿਉਹਾਰ ਯਹੂਦੀਆਂ ਤੋਂ ਮੂਸਾ ਦੀ ਰੀਤ ਅਨੁਸਾਰ ਚੱਲਦਾ ਆ ਰਿਹਾ ਸੀ। ਔਰ ਇਹ ਸੱਤ ਸਾਤਿਆਂ ਦਾ ਤਿਉਹਾਰ ਹੁੰਦਾ ਸੀ, ਸੱਤੂ ਸਾਤੀ 49 ਤੇ 50ਵੇਂ ਦਿਨ ਜੁਬਲੀ ਦਾ ਪਰਬ ਹੁੰਦਾ ਸੀ। ਇਹ ਪਰਬ ਮਨਾਇਆ ਜਾ ਰਿਹਾ ਸੀ ਔਰ ਇਸ ਜਗ੍ਹਾ ਦੇ ਉੱਤੇ ਫਰੀਸੀ ਲੋਕ ਇਕੱਠੇ ਹੋਏ ਸੀ ਕਿ ਸੇਵਕਾਈ ਸਾਡੇ ਕੋਲੇ, ਅਸੀਂ ਉਹ ਤਿਉਹਾਰ ਮਨਾ ਰਹੇ ਹਾਂ। ਪਰ ਅਸਲ ਵਿੱਚ ਸੇਵਾ ਜਿਹੜੀ ਆ ਫਰੀਸੀਆਂ ਤੇ ਗ੍ਰੰਥੀਆਂ ਕੋਲੋਂ ਖੋਹ ਕੇ, ਰੱਦ ਕਰਕੇ, ਉਹਨਾਂ ਨੂੰ ਰਿਜੈਕਟ ਕਰਕੇ ਯਿਸੂ ਮਸੀਹ ਨੇ ਇਹਨਾਂ ਨੂੰ, 11 ਚੇਲਿਆਂ ਨੂੰ ਸੇਵਾ ਦੇ ਦਿੱਤੀ ਤੇ ਇੱਥੇ ਇਹਨਾਂ ਦੀ ਸੇਵਾ ਸ਼ੁਰੂ ਹੋ ਗਈ। ਹੁਣ ਜਦ ਇਹਨਾਂ ਦੀ ਸੇਵਾ ਸ਼ੁਰੂ ਹੋਈ ਹੈ ਤੇ ਆਓ ਵੇਖੀਏ ਇਹਨਾਂ ਨੇ ਪਹਿਲੀ ਵਾਰ ਧਰਤੀ ਉੱਤੇ ਬਪਤਿਸਮੇ ਦਿੱਤੇ ਚੇਲਿਆਂ ਨੇ ਤੇ ਕਿਸ ਤਰੀਕੇ ਦੇ ਨਾਲ ਦਿੱਤੇ। 14 ਦੇ ਵਿੱਚ ਕਹਿੰਦਾ, ਤਦ ਪਤਰਸ ਉਹਨਾਂ ਦੇ ਨਾਲ ਖੜ੍ਹਾ ਹੋ ਕੇ ਉੱਚੀ ਆਵਾਜ਼ ਨਾਲ ਆਖਣ ਲੱਗਾ, ਕਹਿਣ ਲੱਗਾ, ਹੇ ਯਹੂਦੀਓ, ਯਰੂਸ਼ਲਮ ਦੇ ਸਭ ਰਹਿਣ ਵਾਲਿਓ, ਜਾਣੋ, ਕੰਨ ਲਾ ਕੇ ਮੇਰੀਆਂ ਗੱਲਾਂ ਸੁਣੋ। ਉਹ ਪਤਰਸ ਜਿਹੜਾ ਕਹਿੰਦਾ ਮੈਂ ਯਿਸੂ ਮਸੀਹ ਨੂੰ ਨਹੀਂ ਜਾਣਦਾ, ਤਿੰਨ ਵਾਰੀ ਮੁੱਕਰ ਗਿਆ ਕਿਉਂਕਿ ਪਵਿੱਤਰ ਆਤਮਾ ਤੋਂ ਖਾਲੀ ਸੀ। ਪਰ ਹੁਣ ਜਦ ਪਵਿੱਤਰ ਆਤਮਾ ਨਾਲ ਭਰ ਗਿਆ, ਹੁਣ ਕਹਿੰਦਾ, ਯਹੂਦੀਓ, ਕੰਨ ਇੱਧਰ ਕਰੋ, ਮੇਰੇ ਵੱਲ, ਮੇਰੇ ਵੱਲ ਮੂੰਹ ਕਰੋ, ਮੇਰੀ ਗੱਲ ਸੁਣੋ। ਕਹਿੰਦਾ, ਡਰਦਾ ਨਹੀਂ ਹੁਣ, ਕਿਉਂਕਿ ਬੱਬਰ ਸ਼ੇਰ ਦਾ ਆਤਮਾ ਅੰਦਰ ਆ ਗਿਆ ਹੁਣ। ਹੁਣ ਜਦੋਂ ਉਹਨੇ 14 ਆਇਤ ਤੋਂ ਪੜ੍ਹਨਾ ਸ਼ੁਰੂ ਕੀਤਾ, ਪੜ੍ਹਦੇ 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 ਜਦ ਉਹ 37 ਤੇ 38 ਆਇਤ ਵਿੱਚ ਆਇਆ, ਤੁਸੀਂ ਸਾਰਾ ਪੜ੍ਹ ਸਕਦੇ ਹੋ, ਮੈਂ ਸ਼ਾਰਟ 'ਚ ਦੱਸਾਂਗਾ, ਛੋਟਾ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਾਂਗਾ ਤਾਂ ਕਿ ਲੋਕ ਬੋਰ ਨਾ ਹੋਣ। 37 ਆਇਤ ਵਿੱਚ ਉਹਨਾਂ ਕਿਹਾ, ਜਾਂ ਉਹਨਾਂ ਇਹ ਸੁਣਿਆ ਤਾਂ ਉਹਨਾਂ ਦੇ ਦਿਲ ਛਿੱਦ ਗਏ। ਪਤਰਸ ਔਰ ਬਾਕੀ ਦੇ ਰਸੂਲਾਂ ਨੂੰ ਉਹਨਾਂ ਨੇ ਕਿਹਾ, ਹੇ ਭਾਈਓ, ਹੁਣ ਅਸੀਂ ਕੀ ਕਰੀਏ? ਪਤਰਸ ਨੇ ਆਖਿਆ, ਤੌਬਾ ਕਰੋ, ਤੁਹਾਡੇ ਵਿੱਚੋਂ ਹਰੇਕ ਆਪੋ ਆਪਣੇ ਪਾਪਾਂ ਦੀ ਮਾਫ਼ੀ ਦੇ ਲਈ ਯਿਸੂ ਮਸੀਹ ਦੇ ਨਾਮ ਉੱਤੇ ਬਪਤਿਸਮਾ ਲਵੇ, ਤਾਂ ਪਵਿੱਤਰ ਆਤਮਾ ਦਾ ਦਾਨ ਪਾਓਗੇ। ਸੋ ਇਹਦੀ 41 ਆਇਤ ਜਦੋਂ ਅਸੀਂ ਪੜ੍ਹਦੇ ਹਾਂ, ਲਿਖਿਆ, ਸੋ ਜਿਨ੍ਹਾਂ ਉਹਦੀ ਗੱਲ ਮੰਨ ਲਈ, ਉਹਨਾਂ ਨੇ ਬਪਤਿਸਮਾ ਲਿਆ ਤੇ ਉਹਨਾਂ ਵਿੱਚੋਂ 3000 ਜਣੇ ਉਹਨਾਂ ਵਿੱਚ ਰਲ ਗਏ। ਉਹ ਲਗਾਤਾਰ ਰਸੂਲਾਂ ਦੀ ਸਿੱਖਿਆ, ਰੋਟੀ ਤੋੜਨ, ਪ੍ਰਾਰਥਨਾ ਕਰਨ ਵਿੱਚ ਲੱਗੇ ਰਹੇ। ਸੋ ਅਜ਼ੀਜ਼ ਭੈਣ ਭਰਾਵੋ, ਯਿਸੂ ਮਸੀਹ ਨੇ ਕਿਹਾ ਸੀ, ਤੁਸੀਂ ਪਿਤਾ, ਪੁੱਤਰ ਅਤੇ ਪਵਿੱਤਰ ਆਤਮਾ ਦੇ ਨਾਮ ਵਿੱਚ ਜਾ ਕੇ ਬਪਤਿਸਮਾ ਦਿਓ। ਹੁਣ ਲੋਕਾਂ ਨੂੰ ਇਹ ਸਮਝ ਆਉਂਦਾ ਵੀ ਚੇਲਿਆਂ ਨੇ ਉਹਦਾ ਹੁਕਮ ਪੂਰਾ ਨਹੀਂ ਕੀਤਾ। ਬਹੁਤ ਸਾਰੇ ਲੋਕ ਇਦਾਂ ਕਹਿੰਦੇ। ਟ੍ਰਿਨਿਟੀ ਜਿਹੜੇ ਕਾਲਜ ਹੈ ਨਾ ਬੜੇ ਵੱਡੇ ਵੱਡੇ, ਮੈਂ ਜਲੰਧਰ ਗਿਆ ਵਾਂ ਕਈ ਵਾਰ, ਉੱਥੇ ਬੋਰਡ ਲੱਗੇ ਟ੍ਰਿਨਿਟੀ ਕਾਲਜ। ਵਾਹ ਜੀ ਵਾਹ! ਟ੍ਰਿਨਿਟੀ ਦਾ ਮਤਲਬ ਹੁੰਦਾ ਤਿੰਨ, ਤਿੰਨ ਪਰਮੇਸ਼ਰ। ਕੈਥੋਲਿਕ ਦੀ ਸਿੱਖਿਆ ਆ, ਇੱਕ ਬਾਪ ਪਰਮੇਸ਼ਰ, ਇੱਕ ਬੇਟਾ ਪਰਮੇਸ਼ਰ, ਇੱਕ ਪਵਿੱਤਰ ਆਤਮਾ ਪਰਮੇਸ਼ਰ। ਠੀਕ ਆ, ਉਹ ਤਿੰਨ ਮੰਨਦੇ ਨੇ। ਪਰ ਭੈਣ ਭਰਾਵੋ, ਜਦ ਤੁਸੀਂ ਇਸ ਗੱਲ ਉੱਤੇ ਆਉਂਦੇ ਹੋ ਤਾਂ ਪਹਿਲਾ ਹੁਕਮ ਹੀ ਜਿਹੜਾ ਯਿਸੂ ਮਸੀਹ ਦਾ ਮੂਸਾ ਨੂੰ ਦਿੱਤਾ ਗਿਆ ਖੁਦਾਵੰਦ ਦਾ, ਕਿ ਸੱਚਾ ਜਿੰਦਾ ਇੱਕੋ ਹੀ ਖੁਦਾ। ਤੇ ਜੇ ਉਹ ਟ੍ਰਿਨਿਟੀ ਤੁਸੀਂ ਬਣਾਉਂਦੇ ਹੋ ਤੇ ਫਿਰ ਜੇ ਤੁਸੀਂ ਕਹਿੰਦੇ ਵੀ ਇਹ ਟ੍ਰਿਨਿਟੀ, ਇਹ ਤਿੰਨ ਜਣੇ ਨੇ, ਤੇ ਖੁਦਾ ਤਾਂ ਆਪਣੇ ਹੀ ਹੁਕਮ ਦੇ ਖਿਲਾਫ ਹੋ ਗਿਆ, ਫਿਰ ਉਹ ਖੁਦਾ ਨਹੀਂ ਹੋ ਸਕਦਾ। ਇਸ ਕਰਕੇ ਖੁਦਾ ਖੁਦਾ ਆ, ਉਹ ਆਪਣੇ ਵਚਨ ਵਿੱਚ ਸਥਿਰ ਆ, ਕਾਮਯਾਬ ਹੈ, ਮਜ਼ਬੂਤ ਹੈ। ਯਿਸੂ ਮਸੀਹ ਹੀ ਸੰਪੂਰਨ ਪਰਮੇਸ਼ਰ ਹੈ। ਪਿਤਾ ਅਤੇ ਪੁੱਤਰ ਅਤੇ ਪਵਿੱਤਰ ਆਤਮਾ ਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਪਿਤਾ ਦਾ ਨਾਮ ਕੀ ਹੈ? ਪਿਤਾ ਇੱਕ ਟਾਈਟਲ ਆ, ਪਿਤਾ ਇੱਕ ਅਹੁਦਾ ਆ, ਪਿਤਾ ਇੱਕ ਰੁਤਬਾ ਆ, ਪੁੱਤਰ ਇੱਕ ਰੁਤਬਾ ਆ, ਇਹ ਨਾਮ ਨਹੀਂ ਹੈ। ਆਤਮਾ ਕੀ ਹੈ? ਆਤਮਾ ਉਹ ਹੈ ਜਿਹੜਾ ਇੱਕ ਸਰੀਰ ਦੇ ਵਿੱਚ ਵਾਸ ਕਰਦਾ ਹੈ। ਤੇ ਜਿਹੜੇ ਸਰੀਰ ਵਿੱਚ ਵਾਸ ਕਰਦਾ ਸੀ, ਉਸ ਸਰੀਰ ਦਾ ਨਾਮ ਸੀ ਯਿਸੂ ਮਸੀਹ। ਤੋ ਆਤਮਾ ਕਿਹਦਾ ਸੀ? ਆਤਮਾ ਪਰਮੇਸ਼ਰ ਦਾ ਸੀ। ਪਰਮੇਸ਼ਰ ਇੱਕ ਆਤਮਾ ਹੈ। ਯਿਸੂ ਮਸੀਹ ਨੇ ਇਹ ਗੱਲ ਯੂਹੰਨਾ 4 ਦੀ 24 ਵਿੱਚ ਆਖੀ ਹੈ ਕਿ ਪਰਮੇਸ਼ਰ ਇੱਕ ਆਤਮਾ ਹੈ।
ਆਤਮਾ ਯਿਸੂ ਮਸੀਹ ਨਾਮ ਦੀ ਬਾਡੀ ਵਿੱਚ ਆਇਆ ਔਰ ਉਸ ਬਾਡੀ ਦਾ ਨਾਮ ਰੱਖਿਆ ਗਿਆ ਪ੍ਰਭੂ ਯਿਸੂ ਮਸੀਹ। ਠੀਕ ਹੈ, ਉਹ ਸਾਡਾ ਪ੍ਰਭੂ ਵੀ, ਉਹ ਸਾਡਾ ਯਿਸੂ ਵੀ ਤੇ ਉਹ ਸਾਡਾ ਮਸਹ ਕੀਤਾ ਹੋਇਆ ਮਸੀਹ ਵੀ ਹੈ। ਤੋ ਇਸ ਲਈ ਚੇਲਿਆਂ ਨੇ ਯਿਸੂ ਮਸੀਹ ਦੇ ਨਾਮ 'ਚ ਦਿੱਤੇ ਬਪਤਿਸਮੇ, ਕਿਉਂਕਿ ਉਹਨਾਂ ਨੂੰ ਇਹ ਸਮਝ ਆ ਗਈ ਗੱਲ, ਪਵਿੱਤਰ ਆਤਮਾ ਨੇ ਸਮਝਾ ਦਿੱਤਾ ਕਿ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਹੈ। ਪਿਤਾ, ਪੁੱਤਰ, ਪਵਿੱਤਰ ਆਤਮਾ ਦਾ ਨਾਮ ਪ੍ਰਭੂ ਯਿਸੂ ਮਸੀਹ ਹੈ। ਇਹ ਅੱਜ ਤੱਕ ਬੜੇ ਬੜੇ ਵਿਦਵਾਨ ਪੜ੍ਹੇ ਲਿਖੇ ਜਿਹੜੇ ਕਹਿੰਦੇ ਮੈਂ ਬਾਈਬਲ ਦੀ PhD ਕੀਤੀ ਹੈ, ਮੈਂ ਥਾਇਲੋਜੀ ਕੀਤੀ, ਮੈਂ ਬਾਇਓਲੋਜੀ ਕੀਤੀ ਹੈ, ਮੈਂ ਡਿਗਰੀ ਕੀਤੀ ਹੈ ਬਾਈਬਲ ਦੀ, ਮੈਂ ਬਹੁਤ ਪੜ੍ਹਿਆ ਲਿਖਿਆ ਬੰਦਾ। ਭੈਣ ਭਰਾਵੋ, ਇਹ ਪੜ੍ਹਾਈ ਲਿਖਾਈ ਦਾ ਕੋਈ ਲਿੰਕ ਨਹੀਂ ਇਹਦੇ ਨਾਲ। ਕਰੰਥੀਅਸ ਵਿੱਚ ਸੰਤ ਪੌਲਸ ਕਹਿੰਦਾ, ਸੰਸਾਰ ਦੇ ਮੂਰਖਾਂ ਨੂੰ ਪ੍ਰਭੂ ਨੇ ਚੁਣ ਲਿਆ ਹੈ, ਬੁੱਧਵਾਨਾਂ ਨੂੰ ਨਹੀਂ ਚੁਣਿਆ, ਪੜ੍ਹਿਆ ਲਿਖਿਆ ਨੂੰ ਨਹੀਂ ਚੁਣਿਆ। ਜੇ ਕੋਈ ਪੜ੍ਹਿਆ ਲਿਖਿਆ ਇਹ ਸਮਝ ਕੇ ਆਵੇ ਕਿ ਮੈਂ ਗਿਆਨੀ ਹਾਂ, ਪੜ੍ਹਿਆ ਲਿਖਿਆ, ਮੈਂ ਬਾਈਬਲ ਨੂੰ ਸਮਝ ਲਵਾਂਗਾ, ਤਾਂ ਉਹ ਬਾਈਬਲ ਨੂੰ ਕਦੇ ਵੀ ਸਮਝ ਨਹੀਂ ਸਕਦਾ। ਹਾਂ, ਬੇਸ਼ੱਕ ਪੜ੍ਹਿਆ ਲਿਖਿਆ ਹੋਵੇ, ਉਹ ਨੀਵਾਂ ਬਣ ਕੇ ਆਵੇ, ਉਹ ਕਹੇ ਕਿ ਪ੍ਰਭੂ, ਇਹ ਗੱਲਾਂ ਮੇਰੀ ਪੜ੍ਹਾਈ ਲਿਖਾਈ ਤੋਂ ਬਹੁਤ ਦੂਰ ਨੇ, ਤੇਰਾ ਪਵਿੱਤਰ ਆਤਮਾ ਹੀ ਇਹਨਾਂ ਨੂੰ ਸਿਖਾ ਸਕਦਾ, ਸਮਝਾ ਸਕਦਾ। ਤਾਂ ਫੇਰ ਤਾਂ ਉਸ ਬੰਦੇ ਦੇ ਵਚਨ ਦੀਆਂ ਗੱਲਾਂ ਸਮਝ 'ਚ ਆ ਜਾਣ। ਜੇ ਉਹ ਇਸ ਘਮੰਡ ਨਾਲ ਆਵੇ ਕਿ ਮੈਂ PhD, ਮੈਂ LLB, ਮੈਂ ਫਲਾਣੀ ਡਿਗਰੀ ਕੀਤੀ ਆ, ਬਹੁਤ ਸਾਰੀਆਂ ਡਿਗਰੀਆਂ ਨੇ ਦੁਨੀਆ ਤੇ, ਫੇਰ ਉਹ ਇਸ ਗੱਲ ਨੂੰ ਨਹੀਂ ਬੰਦਾ ਸਮਝ ਸਕਦਾ, ਕਦੇ ਵੀ ਨਹੀਂ ਸਮਝਦਾ। ਸੋ ਭੈਣ ਭਰਾਵੋ, ਇੱਥੇ 3000 ਲੋਕਾਂ ਨੇ ਬਪਤਿਸਮਾ ਲਿਆ। ਸੋ ਪਤਰਸ ਪਵਿੱਤਰ ਆਤਮਾ ਨਾਲ ਭਰਪੂਰ ਹੋ ਕੇ ਕੀ ਕਹਿੰਦਾ, ਜਾਂ ਉਹਨਾਂ ਨੇ ਇਹ ਸੁਣਿਆ, 38 ਆਇਤ ਮੈਂ ਪੜ੍ਹਦਾ, 2 ਦੀ 38, ਰਸੂਲਾਂ ਦੇ ਕਰਤੱਵ 2 ਦੀ 38। ਤਦ ਪਤਰਸ ਨੇ ਉਹਨਾਂ ਨੂੰ ਆਖਿਆ, ਤੌਬਾ ਕਰੋ, ਤੁਹਾਡੇ ਵਿੱਚੋਂ ਹਰੇਕ ਜਣਾ ਆਪਣੇ ਆਪਣੇ ਪਾਪਾਂ ਦੀ ਮਾਫੀ ਦੇ ਲਈ। ਸੋ ਪਾਪਾਂ ਦੀ ਮਾਫੀ ਦੇ ਲਈ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲੈਣਾ ਹੈ ਔਰ 3000 ਲੋਕਾਂ ਨੇ ਲਿਆ। ਜੇਕਰ ਕਿਸੇ ਨੇ ਇਹ ਬਪਤਿਸਮਾ ਅਜੇ ਤੱਕ ਨਹੀਂ ਲਿਆ, ਮੇਰੇ ਭੈਣ ਭਰਾਵੋ, ਉਹਦੇ ਪਾਪ ਉੱਥੇ ਹੀ ਖੜ੍ਹੇ ਨੇ, ਉਹ ਮਾਫ ਨਹੀਂ ਹੋਏ। ਤੁਸੀਂ ਪੁੱਛੋ ਹੁਣ ਕਿਵੇਂ? ਇੱਥੇ ਜਿਹੜਾ ਪਤਰਸ ਕਹਿ ਰਿਹਾ ਹੈ ਉਹਨਾਂ ਲੋਕਾਂ ਨੂੰ ਵੀ ਤੌਬਾ ਕਰੋ ਤੇ ਪਾਪਾਂ ਦੀ ਮਾਫੀ ਲਈ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲਓ। ਯਹੂਦੀ ਲੋਕ ਬੀੜੀਆਂ ਨਹੀਂ ਸੀ ਪੀਂਦੇ, ਯਹੂਦੀ ਲੋਕ ਸਿਗਰਟਾਂ ਨਹੀਂ ਸੀ ਪੀਂਦੇ, ਯਹੂਦੀ ਲੋਕ ਮੂਰਤੀ ਪੂਜਾ ਨਹੀਂ ਸੀ ਕਰਦੇ, ਜਿਨ੍ਹਾਂ ਵਿੱਚ ਪਤਰਸ ਪ੍ਰਚਾਰ ਕਰ ਰਿਹਾ। ਉਹਨਾਂ ਕੋਲ ਬੀੜੀਆਂ, ਸਿਗਰਟਾਂ ਦੀ ਜਾਂ ਮੂਰਤੀ ਪੂਜਾ ਦੀ ਤੌਬਾ ਨਹੀਂ ਕਰਾਈ ਜਾ ਰਹੀ। ਉਹਨਾਂ ਨੂੰ ਯਿਸੂ ਮਸੀਹ ਨਾਮ ਦਾ ਇਨਕਾਰ ਕੀਤਾ, ਯਿਸੂ ਮਸੀਹ ਨਾਮ ਨੂੰ ਸਲੀਬ ਉੱਤੇ ਚੜ੍ਹਾ ਦਿਓ, ਮਾਰ ਦਿਓ, ਇਹ ਲੋਕਾਂ ਨੇ ਨਾਅਰੇ ਲਾਏ ਔਰ ਯਿਸੂ ਮਸੀਹ ਨਾਮ ਦੇ ਉੱਤੇ ਨਿਹਚਾ ਨਹੀਂ ਕੀਤੀ, ਬੇਪਰਤੀਤੀ ਕੀਤੀ। ਔਰ ਬੇਪਰਤੀਤੀ, ਬੇਵਿਸ਼ਵਾਸੇ ਹੋਣਾ, ਇਹੋ ਹੀ ਪਰਮੇਸ਼ਰ ਦੀਆਂ ਨਜ਼ਰਾਂ ਵਿੱਚ ਸਭ ਤੋਂ ਵੱਡਾ ਪਾਪ ਹੈ। ਯੂਹੰਨਾ ਦੀ ਇੰਜੀਲ 3 ਦੀ 16, ਜਿਹੜਾ ਕੋਈ ਪਰਮੇਸ਼ਰ ਦੇ ਪੁੱਤਰ ਯਿਸੂ ਮਸੀਹ ਉੱਤੇ ਨਿਹਚਾ ਕਰਦਾ, ਦੋਸ਼ੀ ਨਹੀਂ ਠਹਿਰਦਾ, ਤੇ ਜਿਹੜਾ ਨਿਹਚਾ ਨਹੀਂ ਕਰਦਾ, ਉਹ ਦੋਸ਼ੀ ਠਹਿਰ ਚੁੱਕਿਆ। ਅੱਜ ਪੈਂਤੀਕੋਸਟਲ ਲੋਕ ਜੋ ਆਪਣੇ ਆਪ ਨੂੰ ਪੈਂਤੀਕੋਸਟਲ ਦੱਸਦੇ ਨੇ, ਉਹ ਪਾਣੀ ਵਿੱਚ ਉਤਰ ਜਾਂਦੇ ਨੇ ਔਰ ਜਦੋਂ ਪਾਣੀ ਵਿੱਚ ਡੁਬਕੀ ਲਾਉਂਦੇ, ਜਦੋਂ ਬਪਤਿਸਮਾ ਦਿੰਦੇ ਜਾਂ ਬਪਤਿਸਮਾ ਲੈਂਦੇ ਨੇ, ਉੱਥੇ ਉਹ ਪਿਤਾ, ਪੁੱਤਰ, ਪਵਿੱਤਰ ਆਤਮਾ ਬੋਲ ਦਿੰਦੇ, ਪਰ ਯਿਸੂ ਮਸੀਹ ਦੇ ਨਾਮ ਦਾ ਇਨਕਾਰ ਕਰਕੇ ਪਾਣੀ ਵਿੱਚ ਵੜਦੇ ਆ, ਇਨਕਾਰ ਕਰਦੇ ਹੋਏ ਪਾਣੀ ਵਿੱਚੋਂ ਬਾਹਰ ਆ ਜਾਂਦੇ ਆ। ਇਹੋ ਹੀ ਸਭ ਤੋਂ ਵੱਡਾ ਕਸੂਰ ਆ ਲੋਕਾਂ ਦਾ। ਪਰ ਚੇਲਿਆਂ ਨੇ ਬਪਤਿਸਮੇ ਕਿਸ ਤਰ੍ਹਾਂ ਦਿੱਤੇ? ਉਹਨਾਂ ਨੇ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮੇ ਦਿੱਤੇ। ਹੁਣ ਮੈਂ ਤੁਹਾਨੂੰ ਇੱਕ ਹਵਾਲਾ ਹੋਰ ਦੇਣਾ, ਬਾਈਬਲ 'ਚ ਬਹੁਤ ਸਾਰੇ ਹਵਾਲੇ ਨੇ ਯਿਸੂ ਮਸੀਹ ਦੇ ਨਾਮ ਦੇ ਬਪਤਿਸਮੇ ਦੇ।
ਮੈਂ ਤੁਹਾਨੂੰ ਰਸੂਲਾਂ ਦੇ ਕਰਤੱਬ ਉਹਦਾ 19 ਅਧਿਆਇ ਪੜ੍ਹਾਵਾਂਗਾ। ਇੱਥੇ ਔਪਲੁਸ ਨਾਮ ਦਾ ਇੱਕ ਬੰਦਾ ਹੈ, ਜਿਹਨੂੰ ਤੁਸੀਂ 18 ਅਧਿਆਇ ਵਿੱਚ ਪੜ੍ਹ ਸਕਦੇ ਹੋ। ਔਰ 18 ਦੀ 24 ਚ ਲਿਖਿਆ, ਔਪਲੁਸ ਨਾਮੇ ਇੱਕ ਯਹੂਦੀ ਜਿਹਦੀ ਜਨਮ ਭੂਮੀ ਸਿਕੰਦਰੀਆ ਸੀ। ਉਹ ਲਿਖਤਾਂ ਵਿੱਚ ਵੱਡਾ ਸੁਚੇਤ ਸੀ ਤੇ ਯਿਸੂ ਮਸੀਹ ਦੀ ਗਵਾਹੀ ਬੜੇ ਜ਼ੋਰ ਸ਼ੋਰ ਨਾਲ ਲੋਕਾਂ ਨੂੰ ਦਿੰਦਾ ਸੀ, ਪਰ ਉਹ ਇਕੱਲਾ ਯੂਹੰਨਾ ਦਾ ਹੀ ਬਪਤਿਸਮਾ ਜਾਣਦਾ ਸੀ। ਪਰ 19 ਅਧਿਆਏ ਦੇ ਅੰਦਰ ਅਸੀਂ ਵੇਖਦੇ ਹਾਂ, ਜਦੋਂ ਉਹਦੀ ਪੌਲੁਸ ਨਾਲ ਮੁਲਾਕਾਤ ਹੋਈ, ਉਹ ਇਉਂ ਹੋਇਆ ਕਿ ਜਾਂ ਅਪੁੱਲੋਸ ਕੁਰਿੰਥੀਅਸ ਵਿੱਚ ਸੀ, ਪੌਲੁਸ ਕੁਰਿੰਥੀਅਸ ਵਿੱਚ ਸੀ, ਤਾਂ ਅਪੁੱਲੋਸ ਉੱਪਰ ਦੇ ਇਲਾਕਿਆਂ ਵਿੱਚੋਂ ਲੰਘ ਕੇ ਅਫਸੁਸ ਨੂੰ ਆਇਆ ਤੇ ਕਈ ਚੇਲਿਆਂ ਨੂੰ ਲੱਭ ਕੇ ਉਹਨਾਂ ਆਖਿਆ, ਜਦ ਤੁਹਾਂ ਨਿਹਚਾ ਕੀਤੀ, ਕੀ ਤੁਹਾਨੂੰ ਪਵਿੱਤਰ ਆਤਮਾ ਮਿਲਿਆ? ਉਹਨਾਂ ਕਿਹਾ, ਅਸਾਂ ਤਾਂ ਇਹ ਸੁਣਿਆ ਵੀ ਨਹੀਂ ਬਈ ਪਵਿੱਤਰ ਆਤਮਾ ਹੈਗਾ। ਉਹਨਾਂ ਆਖਿਆ, ਫੇਰ ਤੁਸਾਂ ਕਾਹਦਾ ਬਪਤਿਸਮਾ ਲਿਆ? ਉਹ ਬੋਲੇ, ਯੂਹੰਨਾ ਦਾ ਬਪਤਿਸਮਾ। ਉਪਰੰਤ ਪੌਲੁਸ ਨੇ ਕਿਹਾ, ਯੂਹੰਨਾ ਤੌਬਾ ਦਾ ਬਪਤਿਸਮਾ ਦਿੰਦਾ ਤੇ ਲੋਕਾਂ ਨੂੰ ਇਹ ਆਖਦਾ ਸੀ, ਤੁਸੀਂ ਉਸ ਉੱਤੇ ਜੋ ਮੇਰੇ ਪਿੱਛੇ ਆਉਣ ਵਾਲਾ, ਅਰਥਾਤ ਯਿਸੂ ਉੱਤੇ ਨਿਹਚਾ ਕਰੋ। ਇਹ ਸੁਣ ਕੇ ਉਹਨਾਂ ਨੇ ਪ੍ਰਭੂ ਯਿਸੂ ਦੇ ਨਾਮ ਵਿੱਚ ਬਪਤਿਸਮਾ ਲਿਆ ਅਤੇ ਜਾਂ ਪੌਲੁਸ ਨੇ ਹੱਥ ਧਰੇ ਤਾਂ ਪਵਿੱਤਰ ਆਤਮਾ ਤੇ ਉਤਰਿਆ, ਬੋਲੀਆਂ ਬੋਲਣ, ਅਗੰਮ ਵਾਕ ਕਰਨ ਲੱਗੇ। ਇਹ 12 ਕੁ ਪੁਰਖ ਸਨ, 12 ਬੰਦਿਆਂ ਦੀ ਗਿਣਤੀ ਹੈ। ਇਹਨਾਂ ਨੇ ਦੁਬਾਰਾ ਦੂਸਰੀ ਵਾਰ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਬਪਤਿਸਮਾ ਲਿਆ। ਪਹਿਲਾਂ ਯੂਹੰਨਾ ਦੇ ਹੱਥੋਂ ਬਪਤਿਸਮਾ ਲਿਆ, ਫਿਰ ਦੂਸਰੀ ਵਾਰ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਬਪਤਿਸਮਾ ਲਿਆ। ਹੁਣ ਇਹੋ ਹੀ ਪੌਲੁਸ ਅਫਸੀਆਂ 4 ਵਿੱਚ ਕਹਿੰਦਾ, ਇੱਕੋ ਨਿਹਚਾ, ਇੱਕੋ ਤੌਬਾ, ਇੱਕੋ ਹੀ ਬਪਤਿਸਮਾ। ਕਿਹੜਾ ਇੱਕ ਬਪਤਿਸਮਾ? ਉਹ ਨਹੀਂ ਜਿਹੜਾ ਤੁਸੀਂ ਦਿੰਦੇ ਹੋ ਜਾਂ ਤੁਹਾਡੀ ਜਿਹੜੀ ਮਿਸ਼ਨ ਤੇ ਤੁਹਾਡੀ ਜਥੇਬੰਦੀ ਸਿਖਾਉਂਦੀ, ਉਹ ਵਾਲਾ ਨਹੀਂ। ਉਹ ਜਿਹੜਾ 19 ਅਧਿਆਏ ਦੇ ਅੰਦਰ ਪੌਲੁਸ ਰਸੂਲ ਬਪਤਿਸਮਾ ਦੇ ਰਿਹਾ ਹੈ, ਰਸੂਲਾਂ ਦੇ ਕਰਤੱਬ 19 ਅਧਿਆਏ 'ਚ ਉਸ ਬਪਤਿਸਮੇ ਦੀ ਗੱਲ ਕਰਦਾ ਵੀ ਉਹ ਇੱਕੋ ਹੀ ਬਪਤਿਸਮਾ ਹੈ। ਤੇ ਫਿਰ ਗਲਤੀਆਂ ਪਹਿਲੇ ਬਾਬ ਦੀ 6, 7, 8, 9, 10 ਆਇਤ ਵਿੱਚ ਉਹ ਕਹਿੰਦਾ, ਜੋ ਕੁਛ ਮੈਂ ਸਿਖਾਤਾ, ਪੌਲੁਸ ਕਹਿੰਦਾ, ਜਿਹੜੀ ਸਿੱਖਿਆ ਮੈਂ ਦੇ ਦਿੱਤੀ, ਜਿਹੜਾ ਬਪਤਿਸਮਾ ਮੈਂ ਦੇ ਦਿੱਤਾ, ਇਹ ਉਸ ਤੋਂ ਇਲਾਵਾ ਕੋਈ ਅਸਮਾਨ ਤੋਂ ਸਵਰਗਦੂਤ ਵੀ ਆ ਜਾਵੇ, ਖੰਭ ਹਿਲਾਉਂਦਾ ਹੋਇਆ, ਲਾਈਟਾਂ ਮੱਚਦੀਆਂ ਹੋਣ ਵਿੱਚ, ਤੇ ਉਹ ਕਹਵੇ ਮੈਂ ਪਰਮੇਸ਼ਰ ਦੀ ਹਜ਼ੂਰੀ 'ਚ ਉਤਰ ਕੇ ਆ ਰਿਹਾ, ਤੇ ਉਹ ਮੇਰੀ ਸਿੱਖਿਆ ਦੇ ਉਲਟ ਬਪਤਿਸਮਾ ਸਿਖਾਵੇ, ਮੇਰੀ ਸਿੱਖਿਆ ਦੇ ਉਲਟ ਪ੍ਰਭੂ ਭੋਜ ਸਿਖਾਵੇ, ਮੇਰੀ ਸਿੱਖਿਆ ਦੇ ਉਲਟ ਬਪਤਿਸਮਾ ਸਿਖਾਵੇ, ਜਾਂ ਮੇਰੀ ਸਿੱਖਿਆ ਦੇ ਉਲਟ ਤੌਬਾ ਤੁਹਾਨੂੰ ਸਿਖਾਵੇ, ਜਾਂ ਮੇਰੀ ਸਿੱਖਿਆ ਦੇ ਉਲਟ ਕੋਈ ਵੀ ਗੱਲ ਵਚਨ ਵਿੱਚੋਂ ਸਿਖਾਵੇ, ਉਹ ਸਰਾਪੀ ਹੋਵੇ। ਭੈਣ ਭਰਾਵੋ, ਪੌਲੁਸ ਦੀ ਸਿੱਖਿਆ ਦੇ ਮੁਤਾਬਕ, ਪਤਰਸ ਦੀ ਸਿੱਖਿਆ ਦੇ ਮੁਤਾਬਕ ਚੱਲਣਾ ਪੈਣਾ। ਹੁਣ ਬਹੁਤ ਸਾਰੇ ਪਾਸਟਰਾਂ ਨੂੰ ਮੈਂ ਐਸ ਕੰਨ ਨਾਲ ਤੇ ਇਹਨਾਂ ਅੱਖਾਂ ਨਾਲ ਵੇਖਿਆ, ਇਹਨਾਂ ਕੰਨਾਂ ਨਾਲ ਸੁਣਿਆ ਕਹਿੰਦੇ ਹੋਏ, ਉਹ ਕਹਿੰਦੇ, ਪਾਸਟਰ ਜੀ, ਪਤਰਸ ਗਲਤ ਸੀਗਾ, ਪੌਲੁਸ ਵੀ ਗਲਤ ਹੈ। ਅਸੀਂ ਤਾਂ ਉਹ ਗੱਲ ਮੰਨਾਂਗੇ ਜਿਹੜੀ ਮੱਤੀ 28 ਦੀ 18 ਚ ਯਿਸੂ ਮਸੀਹ ਨੇ ਕਿਹਾ ਵੀ ਬਾਪ, ਬੇਟੇ, ਪਾਕ ਰੂਹ ਦੇ ਅਹੁਦਿਆਂ ਵਿੱਚ ਬਪਤਿਸਮਾ ਦਿਓ। ਮੈਂ ਉਹਨਾਂ ਨੂੰ ਕਹਾਂਗਾ, ਤੁਹਾਡੇ ਨਾਲ ਤਾਂ ਯਿਸੂ ਮਸੀਹ ਨੇ ਗੱਲ ਹੀ ਨਹੀਂ ਕੀਤੀ। ਯਿਸੂ ਮਸੀਹ ਨੇ ਚੇਲੇ ਬਣਾਉਣ ਦਾ ਅਧਿਕਾਰ ਕਿਹਨਾਂ ਨੂੰ ਦਿੱਤਾ? ਆਪਣੇ 11 ਚੇਲਿਆਂ ਨੂੰ। ਉਹ ਕਿਸੇ ਨੂੰ ਚੇਲੇ ਬਣਾਉਣਗੇ ਤੇ ਗਾਂਹ ਕੋਈ ਚੇਲਾ ਬਣੂਗਾ, ਕਿਉਂਕਿ ਕਮਾਂਡਮੈਂਟ, ਅਧਿਕਾਰ ਪਹਿਲੇ ਦਿਨ ਜਦ ਇਸ ਧਰਤੀ ਦੇ ਉੱਤੇ ਸੇਵਕਾਈ ਸ਼ੁਰੂ ਹੋਈ ਤਾਂ ਉਹ ਅਧਿਕਾਰ ਯਿਸੂ ਮਸੀਹ ਉਹਨਾਂ ਨੂੰ ਦੇ ਗਿਆ, ਨਾ ਕਿ ਤੁਹਾਨੂੰ ਦੇ ਕੇ ਗਿਆ ਸੀ।
ਪਿਤਾ, ਪੁੱਤਰ, ਪਵਿੱਤਰ ਆਤਮਾ ਦਾ ਨਾਮ। ਪਿਤਾ ਦਾ ਨਾਮ ਪ੍ਰਭੂ ਹੈ, ਪੁੱਤਰ ਦਾ ਨਾਮ ਯਿਸੂ ਹੈ। ਪੁੱਤਰ ਕੋਈ ਨਾਮ ਨਹੀਂ ਹੈ, ਪੁੱਤਰ ਇੱਕ ਰੁਤਬਾ ਹੈ। ਮੈਂ ਵੀ ਕਿਸੇ ਦਾ ਪੁੱਤਰ ਹਾਂ, ਮੈਂ ਵੀ ਕਿਸੇ ਦਾ ਪਿਓ ਹਾਂ, ਪਰ ਇਹ ਮੇਰਾ ਨਾਮ ਨਹੀਂ ਹੈ। ਇਹ ਮੇਰੇ ਰੁਤਬੇ ਨੇ, ਮੇਰੇ ਰੈਂਕ ਨੇ। ਮੈਂ ਚਾਚਾ ਵੀ ਹਾਂ, ਤਾਇਆ ਵੀ ਹਾਂ, ਦਾਦਾ ਵੀ ਹਾਂ, ਮਾਮਾ ਵੀ ਹਾਂ। ਇਹ ਮੇਰੇ ਰੁਤਬੇ ਨੇ, ਰੈਂਕ ਨੇ, ਇਹ ਮੇਰਾ ਨਾਮ ਨਹੀਂ ਹੈ। ਮੇਰਾ ਇੱਕ ਨਾਮ ਹੈ। ਇਸੇ ਤਰ੍ਹਾਂ ਸਾਡੇ ਪ੍ਰਭੂ ਦਾ ਇੱਕ ਨਾਮ ਹੈ ਪ੍ਰਭੂ ਯਿਸੂ ਮਸੀਹ। ਇਸੇ ਲਈ ਚੇਲਿਆਂ ਨੂੰ, ਪਵਿੱਤਰ ਆਤਮਾ ਨਾਲ ਭਰੇ ਹੋਇਆਂ ਨੂੰ ਇਹ ਗੱਲ ਉਹਨੇ ਸਿਖਾ ਦਿੱਤੀ ਕਿ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ। ਮਿਸ਼ਨਾਂ ਰਹਿਣ ਸਿਰ ਖੁਰਕਦੀਆਂ, ਪੜ੍ਹਾਈ ਕਰੀ ਜਾਣ, ਉਹ ਇਹ क्या है, हम PhD करे हुए बंदों को समझ में नहीं आ रहा, ਆਏਗਾ ਵੀ ਨਹੀਂ। ਦਾਨੀਅਲ ਨੇ ਕਿਹਾ, ਗਿਆਨ ਵਧੇਗਾ, ਵਿੱਦਿਆ ਵਧੇਗੀ, ਦੁਸ਼ਟ ਬੁਰਾਈ ਕਰਦੇ ਰਹਿਣਗੇ, ਦੁਸ਼ਟਾਂ ਵਿੱਚੋਂ ਕੋਈ ਨਹੀਂ ਸਮਝੇਗਾ। ਇਹ ਭੇਤ ਹੈ, ਭੇਤ। ਔਰ ਭੇਤ ਨੂੰ ਸਮਝਣ ਦੇ ਲਈ ਸਿਰਫ ਤੋਂ ਸਿਰਫ ਤੁਹਾਨੂੰ ਵਚਨ ਦੀ ਆਗਿਆਕਾਰੀ ਕਰਨੀ ਪਏਗੀ। ਔਰ ਉਹ ਕਹਿੰਦੇ ਆ ਚੇਲੇ ਗਲਤ ਨੇ। ਉਹ ਭਾਈ, ਚੇਲਿਆਂ ਨੇ ਨਵਾਂ ਨੇਮ ਲਿਖਿਆ, ਚੇਲਿਆਂ ਨੇ ਸਾਰੀਆਂ ਪੱਤਰੀਆਂ ਲਿਖੀਆਂ। ਜੇ ਉਹ ਗਲਤ ਹੋ ਗਏ ਤੇ ਫਿਰ ਸਾਰੀ ਬਾਈਬਲ ਹੀ ਗਲਤ ਬੰਦਿਆਂ ਨੇ ਲਿਖੀ ਹੈ। ਤੇ ਜੇ ਗਲਤ ਲੋਕਾਂ ਨੇ ਲਿਖੀ ਹੈ ਤੇ ਫਿਰ ਮੈਂ ਤੇ ਤੁਸੀਂ ਇਹਨੂੰ ਪੜ੍ਹਦੇ ਕਿਉਂ? ਫਿਰ ਸਵਰਗ ਦੇ ਰਾਜ 'ਚ ਕਿੰਨੇ ਜਾਣਾ? ਫਿਰ ਕਿਹੜਾ ਪ੍ਰਚਾਰ ਤੁਸੀਂ ਕਰ ਰਹੇ ਹੋ? ਹੁਣ ਅਗਲੀ ਗੱਲ ਮੈਂ ਇੱਕ ਹੋਰ ਦੱਸਾਂਗਾ ਤੁਹਾਨੂੰ। ਵੇਖੋ, ਲੋਕੀ ਛਲ ਕਰਦੇ ਨੇ, ਪੱਤਰੀਆਂ ਚੇਲਿਆਂ ਦੀਆਂ ਪੜ੍ਹਦੇ ਨੇ, ਬਾਈਬਲ ਉਹਨਾਂ ਦੀ ਲਿਖੀ ਪੜ੍ਹਦੇ ਨੇ, ਪਰ ਉਹਨਾਂ ਦਾ ਬਪਤਿਸਮਾ ਨਹੀਂ ਮੰਨਦੇ। ਇਹਨੂੰ ਕਿਹਾ ਯੂਹੰਨਾ ਨੇ ਆਪਣੀਆਂ ਪੱਤਰੀਆਂ ਵਿੱਚ ਸਲੇਡਾ, ਛਲੀਆ, ਮਸੀਹ ਦਾ ਵਿਰੋਧੀ, ਛਲ ਕਰਨ ਵਾਲਾ, ਕਪਟ ਕਰਨ ਵਾਲਾ। ਵੀ ਪੱਤਰੀਆਂ ਪੌਲਸ ਦੀਆਂ ਪੜ੍ਹੀ ਜਾਣੀਆਂ, ਪੱਤਰੀਆਂ ਚੇਲਿਆਂ ਦੀਆਂ ਪੜ੍ਹੀਆਂ ਜਾਣੀਆਂ, ਹਨਾ? ਪਰ ਜਦੋਂ ਛਲ ਕਰਨਾ, ਉਦੋਂ ਬਪਤਿਸਮਾ ਨਹੀਂ ਚੇਲਿਆਂ ਵਾਲਾ ਦੱਸਣਾ, ਇਹ ਲੁਕੋ ਲੈਣਾ। ਇਹ ਸ਼ੈਤਾਨ ਦਾ ਆਤਮਾ ਹੈ। ਮੈਂ ਬੜੀ ਸਖਤੀ ਨਾਲ ਕਹਿਣਾ ਚਾਹੁੰਦਾ ਵਾਂ, ਦੁਸ਼ਟ ਆਤਮਾ। ਮਤੀ 13 ਦੀ 33 ਵਿੱਚ ਇੱਕ ਤੀਵੀਂ ਨੇ 3 ਸੇਰ ਆਟੇ ਵਿੱਚ ਖਮੀਰ ਮਿਲਾਇਆ। 3 ਸੇਰ ਆਟੇ ਦਾ ਮਤਲਬ ਹੈ ਜੀਵਨ ਦੀ ਰੋਟੀ। ਆਟਾ ਰੋਟੀ ਨੂੰ ਬਿਆਨ ਕਰਦਾ ਹੈ। ਰੋਟੀ ਬਣਦੀ ਆਟੇ ਤੋਂ। ਯਿਸੂ ਮਸੀਹ ਨੇ ਕਿਹਾ, "I am the bread of the life", ਮੈਂ ਜੀਵਨ ਦੀ ਰੋਟੀ ਹਾਂ। ਉਸ ਰੋਟੀ ਦੇ ਵਿੱਚ, 3 ਸੇਰ ਆਟੇ ਵਿੱਚ, ਪਿਤਾ, ਪੁੱਤਰ, ਆਤਮਾ, ਪਵਿੱਤਰ ਆਤਮਾ ਦੀ ਤਾਲੀਮ ਦੇ ਵਿੱਚ ਉਹਨੇ ਖਮੀਰ ਮਿਲਾਤਾ। ਮੱਤੀ 13 ਦੀ 33। ਇੱਕ ਔਰਤ ਨੇ, ਕਿੰਨੇ? ਨੀਸ਼ੀਅਨ ਸਭਾ ਨੇ, ਨੀਸ਼ੀਅਨ ਕੌਂਸਲ ਨੇ 325 AD ਵਿੱਚ ਉਹਨੇ ਖਮੀਰ ਮਿਲਾਇਆ। ਪਹਿਲਾਂ ਜਿਹੜਾ ਬਪਤਿਸਮਾ ਸ਼ੁਰੂ ਹੋਇਆ, ਜਿਹੜੀ ਸੇਵਕਾਈ ਸ਼ੁਰੂ ਹੋਈ, ਲੱਖਾਂ ਲੋਕਾਂ ਨੇ ਬਪਤਿਸਮਾ ਲਿਆ। 325 ਸੰਨ ਤੱਕ ਚੇਲਿਆਂ ਨੇ ਸੇਵਾ ਕੀਤੀ, ਗਾਂਹ ਚੇਲੇ ਖੜੇ ਕੀਤੇ। ਪਹਿਲੀ ਸਿੱਖਿਆ, ਮੁੱਢਲੀ ਸਿੱਖਿਆ ਜਿਹੜੀ ਬਾਈਬਲ ਦੇ ਵਿੱਚੋਂ ਸ਼ੁਰੂ ਹੁੰਦੀ ਹੈ, ਉਹ ਬਪਤਿਸਮਾ ਪ੍ਰਭੂ ਯਿਸੂ ਮਸੀਹ ਦੇ ਨਾਮ ਵਿੱਚ ਸ਼ੁਰੂ ਹੋਇਆ। ਹੋਰ ਕੋਈ ਤਰੀਕਾ ਨਹੀਂ ਹੈ ਬਾਈਬਲ ਦੇ ਅੰਦਰ। ਪਿਤਾ, ਪੁੱਤਰ, ਪਵਿੱਤਰ ਆਤਮਾ ਕਹਿ ਕੇ ਕਿਸੇ ਇੱਕ ਵੀ ਬੰਦੇ ਨੂੰ ਬਾਈਬਲ ਦੇ ਵਿੱਚ ਬਪਤਿਸਮਾ ਦਿੱਤਾ ਗਿਆ ਹੋਵੇ, ਤਾਂ ਮੈਂ ਜਿੱਥੋਂ ਤੱਕ ਲੋਕ ਮੇਰੀ ਵੀਡੀਓ ਨੂੰ ਸੁਣਦੇ ਨੇ, ਮੈਂ ਪੂਰੇ ਵਰਲਡ ਨੂੰ ਚੈਲੰਜ ਕਰਦਾ, ਵਿਸ਼ਵ ਨੂੰ, ਕਿ ਉਹ ਮੈਨੂੰ ਸਿਖਾਵੇ, ਦੱਸੇ ਮੈਨੂੰ ਕਿ ਕਿੱਥੇ ਪਿਤਾ, ਪੁੱਤਰ, ਪਵਿੱਤਰ ਆਤਮਾ ਕਹਿ ਕੇ ਚੇਲਿਆਂ ਨੇ ਕਿਸੇ ਇੱਕ ਬੰਦੇ ਨੂੰ ਬਪਤਿਸਮਾ ਦਿੱਤਾ, ਤਾਂ ਮੈਂ ਬਾਈਬਲ ਦਾ ਪ੍ਰਚਾਰ ਕਰਨਾ ਛੱਡ ਦੂੰਗਾ, ਮੈਂ ਉਸ ਬੰਦੇ ਦਾ ਚੇਲਾ ਬਣ ਜਾਊਂਗਾ ਔਰ ਮੈਂ ਉਹਦੇ ਕਦਮਾਂ ਵਿੱਚ ਬੈਠ ਕੇ ਬਾਈਬਲ ਸਿੱਖੂੰਗਾ। ਇਹ ਮੇਰਾ ਚੈਲੰਜ ਹੈ ਵਰਲਡ ਨੂੰ ਪੂਰੇ ਨੂੰ, ਕਿਉਂਕਿ ਮੈਨੂੰ ਪਤਾ ਹੈ।
ਮੈਨੂੰ ਪਤਾ ਹੈ, ਮੈਂ ਦੂਸਰੀ ਜਮਾਤ ਵਿੱਚ ਪੜ੍ਹਦਾ ਸੀ ਜਦੋਂ ਤੋਂ ਬਾਈਬਲ ਪੜ੍ਹ ਰਿਹਾ। ਅੱਜ ਮੇਰੀ ਉਮਰ 54 ਸਾਲ ਦੀ ਹੋ ਗਈ ਹੈ, ਮੈਂ ਕਿਤੇ ਵੀ ਨਹੀਂ ਇਹ ਪੜ੍ਹਿਆ। ਇਸ ਲਈ ਮੈਂ ਚੈਲੰਜ ਕਰਦਾ, ਐਵੇਂ ਨਹੀਂ ਮੈਂ ਹਵਾ 'ਚ ਆ ਕੇ ਮੈਂ ਚੈਲੰਜ ਕਰਤਾ। ਮੈਂ ਪਹਿਲਾਂ ਇਹਨੂੰ ਰੀਡ ਕੀਤਾ ਚੰਗੀ ਤਰ੍ਹਾਂ। ਮੈਂ ਘੱਟ ਤੋਂ ਘੱਟ 10 ਵਾਰੀ ਸਾਰੀ ਕੰਪਲੀਟ ਬਾਈਬਲ ਪੜ੍ਹੀ ਹੈ, ਪਰ ਮੈਨੂੰ ਕਿਤੇ ਇੱਕੋ ਹੀ ਨਿਹਚਾ, ਇੱਕੋ ਹੀ ਤੋਬਾ, ਇੱਕੋ ਹੀ ਪ੍ਰਭੂ, ਇੱਕੋ ਹੀ ਖੁਦਾ, ਇੱਕੋ ਹੀ ਬਪਤਿਸਮਾ ਆ। ਸੰਤ ਪੌਲਸ ਕਹਿੰਦਾ ਅਫਸੀਆਂ 4 ਦੇ ਵਿੱਚ। ਪਰ ਉਹ ਕਿਹੜਾ? ਉਹ ਜਿਹੜਾ ਪੌਲਸ ਨੇ ਦਿੱਤਾ। ਪੌਲਸ ਨੇ ਰਸੂਲਾਂ ਦੇ ਕਰਤੱਬ 19 ਦੇ ਵਿੱਚ ਬਪਤਿਸਮੇ ਯੀਸ਼ੂ ਮਸੀਹ ਦੇ ਨਾਮ 'ਚ ਦਿੱਤੇ। ਸੋ ਭੈਣ ਭਰਾਵੋ, ਇੱਕ ਭੇਦ ਹੈ, ਯੀਸ਼ੂ ਮਸੀਹ ਦੇ ਨਾਮ ਤੋਂ ਇਲਾਵਾ ਰਸੂਲਾਂ ਦੇ ਕਰਤੱਬ 4 ਦੀ 12, ਕੋਈ ਆਕਾਸ਼ ਦੇ ਹੇਠ ਦੂਜਾ ਨਾਮ ਨਹੀਂ ਦਿੱਤਾ ਗਿਆ ਜਿਸ ਤੋਂ ਅਸੀਂ ਬਚਾਏ ਜਾਣਾ ਹੈ। ਸੋ ਮੇਰਾ ਚੈਲੰਜ, ਅਗਰ ਕੋਈ ਗੱਲ ਕਰਨੀ ਚਾਹੁੰਦਾ ਪੰਜਾਬ ਦੇ ਪਾਸਟਰਾਂ ਵਿੱਚੋਂ, ਹਿੰਦੁਸਤਾਨ ਦੇ ਪਾਸਟਰਾਂ ਵਿੱਚੋਂ, ਵਰਲਡ ਲੈਵਲ ਦੇ ਪਾਸਟਰਾਂ ਵਿੱਚੋਂ, ਤਾਂ ਮੇਰਾ ਚੈਲੰਜ ਉਸ ਬੰਦੇ ਨੂੰ ਕਿ ਮੈਂ ਜਿੱਥੇ ਕਹੋਗੇ ਗੱਲ ਕਰਨ ਲਈ ਆ ਜਾਊਂਗਾ। ਲਿਖਤਾਂ ਦੇ ਮੁਤਾਬਕ ਮੇਰੇ ਨਾਲ ਗੱਲ ਕਰੇ, ਟੁੱਚਰ ਡਾਉਣ ਵਾਲਿਆਂ ਨਾਲ ਮੈਂ ਗੱਲ ਨਹੀਂ ਕਰਦਾ। ਪਤਰਸ ਦੀ ਪੱਤਰੀ ਲਿਖਿਆ, ਜੇਕਰ ਕੋਈ ਗੱਲ ਕਰੇ ਤਾਂ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਗੱਲ ਕਰੇ। ਕਿਸੇ ਨੇ ਵਚਨ ਦੇ ਅਨੁਸਾਰ ਗੱਲ ਕਰਨੀ ਹੈ ਤਾਂ ਉਹ ਕਰ ਸਕਦਾ ਮੇਰੇ ਨਾਲ। ਮੈਨੂੰ ਕਮੈਂਟ ਕਰਕੇ ਆਪਦਾ ਨੰਬਰ ਦੇ ਦਿਓ, ਮੈਂ ਗੱਲ ਕਰਨ ਦੇ ਲਈ ਤਿਆਰ ਹਾਂ। ਪਰ ਇਸ ਤੋਂ ਉੱਪਰ ਕੋਈ ਸੱਚਾਈ ਨਹੀਂ ਹੈਗੀ। ਇੱਕ ਭੇਤ ਹੈ ਲੁਕਿਆ ਹੋਇਆ। ਯੀਸ਼ੂ ਮਸੀਹ ਨੇ ਮਤੀ 28 ਦੀ 18-19 ਵਿੱਚ ਸਿੱਧਾ ਨਹੀਂ ਕਿਹਾ ਵੀ ਤੁਸੀਂ ਯੀਸ਼ੂ ਮਸੀਹ ਦੇ ਨਾਂ 'ਚ ਆ ਕੇ ਬਪਤਿਸਮਾ ਦਿਓ। ਉਹਨੇ ਕਿਹਾ ਪਿਤਾ, ਪੁੱਤਰ, ਪਵਿੱਤਰ ਆਤਮਾ ਦੇ ਨਾਂ 'ਚ ਬਪਤਿਸਮਾ ਦਿਓ। ਫਿਰ ਉਹਨੇ ਕਿਹਾ ਪਵਿੱਤਰ ਆਤਮਾ ਆਵੇਗਾ ਤੇ ਮੇਰੀਆਂ ਕਹੀਆਂ ਹੋਈਆਂ ਗੱਲਾਂ ਜਿਹੜੀਆਂ ਮੈਂ ਮਤੀ 28 ਦੀ 18-19 'ਚ ਤੁਹਾਨੂੰ ਕਹੀਆਂ ਨੇ, ਉਹ ਤੁਹਾਨੂੰ ਆਵੇਗਾ ਤੇ ਸਿਖਾਵੇਗਾ। ਤੇ ਜਦ ਰਸੂਲਾਂ ਦੇ ਕਰਤੱਬ 2 ਅਧਿਆਇ 'ਚ ਚੇਲੇ ਪਵਿੱਤਰ ਆਤਮਾ ਦੇ ਨਾਲ ਭਰ ਗਏ, ਤਾਂ ਪਵਿੱਤਰ ਆਤਮਾ ਨੇ ਹੀ ਉਹਨਾਂ ਦੇ ਮੂੰਹ ਤੋਂ ਕਢਵਾਇਆ ਕਿ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ ਬਪਤਿਸਮਾ ਲਵੋ। ਉੱਥੇ ਪਤਰਸ ਨਹੀਂ ਸੀ ਬੋਲਦਾ। ਹਨਾਨੀਆ ਸਫੀਰਾ ਐਵੇਂ ਨਹੀਂ ਡਿੱਗ ਪਏ ਮੂੰਹ ਭਾਰ ਤੇ ਮੌਤ ਹੋ ਗਈ। ਪਤਰਸ ਨਹੀਂ ਸੀ ਬੋਲਦਾ, ਪਤਰਸ ਦੇ ਵਿੱਚ ਪਵਿੱਤਰ ਆਤਮਾ ਬੋਲਦਾ ਸੀ। ਪਤਰਸ ਨੇ ਕਿਹਾ, ਤੁਸੀਂ ਕਿਉਂ ਖੁਦਾ ਦੇ ਆਤਮਾ ਨਾਲ ਝੂਠ ਬੋਲਿਆ? ਪਤਰਸ ਤਾਂ ਇੱਕ ਬਾਡੀ ਸੀ, ਪਤਰਸ ਥੋੜੀ ਕੰਮ ਕਰ ਰਿਹਾ ਸੀ। ਪਤਰਸ ਨੇ ਆਪਣਾ ਜੀਵਨ ਯੀਸ਼ੂ ਮਸੀਹ ਨੂੰ ਸਮਰਪਿਤ ਕੀਤਾ ਹੋਇਆ ਸੀ ਤੇ ਉਹਦੀ ਦੇਹ ਨੂੰ ਯੀਸ਼ੂ ਮਸੀਹ ਦਾ ਪਵਿੱਤਰ ਆਤਮਾ ਇਸਤੇਮਾਲ ਕਰ ਰਿਹਾ ਸੀ। ਖੁਦਾ ਤੁਹਾਨੂੰ ਬਰਕਤ ਦੇਵੇ, ਆਸ਼ੀਸ਼ ਦੇਵੇ। ਮੈਂ ਕਿਸੇ ਬੰਦੇ ਦੇ ਵਿਰੋਧ ਵਿੱਚ ਨਹੀਂ ਆ, ਪਰ ਮੈਂ ਝੂਠੀ ਸਿੱਖਿਆ ਦੇ ਵਿਰੋਧ ਵਿੱਚ ਹਾਂ। ਪ੍ਰਭੂ ਸਾਰਿਆਂ ਨੂੰ ਬਲੈਸ ਕਰੇ, ਆਮੀਨ।